ਅੱਜ ਦਾਸ ਪਿੰਡ ਤਰਸਿੱਕੇ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਹੈ, ਉੱਥੇ ਮੈਂ ਆਇਆ ਕਿਉਂਕਿ ਅੱਜ ਇੱਥੋਂ ਦੇ ਇੱਕ ਸਾਬਕਾ ਫੌਜੀ, ਜਿਨ੍ਹਾਂ ਨੇ ਜਦੋਂ ਵੀ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਹੋਈ ਆ ਔਰ ਜਦੋਂ ਵੀ ਇਹ ਸੰਘਰਸ਼ ਲੜਨ ਦੀ ਗੱਲ ਆਈ ਆ, ਇਹਨਾਂ ਨੇ ਵੱਧ ਚੜ੍ਹ ਕੇ ਉਹ ਸੰਘਰਸ਼ ਕਿਸਾਨਾਂ ਦੇ ਹੱਕ 'ਚ ਤੇ ਖੇਤ ਮਜ਼ਦੂਰਾਂ ਦੇ ਹੱਕ 'ਚ ਵੱਡਾ ਅਹਿਮ ਰੋਲ ਅਦਾ ਕੀਤਾ। ਸਰਦਾਰ ਦਇਆ ਸਿੰਘ ਜੀ, ਸਾਬਕਾ ਫੌਜੀ, ਜਿਹੜੇ ਲੰਮੇ ਸਮੇਂ ਤੋਂ ਪਹਿਲੇ ਮੋਰਚੇ ਦੌਰਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਆ ਤੇ ਹੁਣ ਸੰਭੂ ਬਾਰਡਰ ਤੇ ਬੜੇ ਲੰਮੇ ਸਮੇਂ ਤੋਂ ਬੈਠੇ ਸੀ, ਉਹਨਾਂ ਦੀ ਕੁਝ ਦਿਨ ਪਹਿਲਾਂ ਬਾਰਡਰ ਤੇ ਡੈਥ ਹੋ ਗਈ ਆ। ਅੱਜ ਮੈਂ ਉਸ ਪਰਿਵਾਰ ਨਾਲ ਜਿੱਥੇ ਦੁੱਖ ਸਾਂਝਾ ਕਰਨ ਵਾਸਤੇ ਆਇਆ, ਨਗਰ ਨਿਵਾਸੀ ਦੀ ਤੇ ਪਿੰਡ ਦੇ ਸੱਜਣਾ ਦੀ, ਮੋਤਬਾਰ ਸੱਜਣਾ ਦੀ ਇਹ ਮੰਗ ਹੈ, ਇਸ ਇਲਾਕੇ ਦੀ ਮੰਗ ਹੈ ਔਰ ਭਗਵੰਤ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਸੀਂ ਇਹ ਮੰਗ ਰੱਖਦੇ ਹਾਂ ਕਿ ਜੋ ਉੱਥੇ ਚੌਦਾਂ ਕਿਸਾਨਾਂ ਦੀ ਜੋ ਸੰਘਰਸ਼ ਲੜ ਰਹੇ ਆ, ਜਿਨ੍ਹਾਂ ਦੀ ਡੈਥ ਹੋਈਆਂ ਨੇ ਬਾਰਡਰ ਤੇ ਬੈਠਿਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮਾਲੀ ਸਹਾਇਤਾ ਤੇ ਉਹਨਾਂ ਦੇ ਪਰਿਵਾਰਾਂ ਦੇ ਇੱਕ ਜੀਅ ਨੂੰ ਨੌਕਰੀ ਦੀ ਮੰਗ ਇਹ ਸਮੁੱਚਾ ਇਲਾਕਾ, ਇਹ ਸਮੁੱਚਾ ਨਗਰ ਕਰਦਾ। ਜਿਸ ਤਰਜ਼ ਤੇ ਸ਼ੁਭਕਰਨ ਦੇ ਪਰਿਵਾਰ ਦਾ ਕਿਸਾਨ ਜਥੇਬੰਦੀਆਂ ਨੇ, ਕਿਸਾਨ ਭਰਾਵਾਂ ਨੇ, ਖੇਤ ਮਜ਼ਦੂਰ ਭਰਾਵਾਂ ਨੇ ਗੱਲ ਰੱਖੀ ਔਰ ਅਖੀਰ 'ਚ ਸਰਕਾਰ ਨੂੰ ਉਹਦੇ ਅੱਗੇ ਝੁਕਣਾ ਪਿਆ। ਅੱਜ ਸਾਡੀ ਵੀ ਇਹੀ ਮੰਗ ਰੱਖਦੇ ਆ ਕਿ ਭਾਈ ਜਿਹੜੇ ਉੱਥੇ ਜਾ ਕੇ ਆਪਦੀ ਸ਼ਹਾਦਤ ਦੇ ਰਹੇ ਆ, ਵੱਡਮੁੱਲੀ ਕੁਰਬਾਨੀ ਦੇ ਰਹੇ, ਉਹਨਾਂ ਦੇ ਪਰਿਵਾਰਾਂ ਦੀ ਪਿੱਛੇ ਜ਼ਰੂਰ ਬਾਂਹ ਫੜੀ ਜਾਣੀ ਚਾਹੀਦੀ। ਔਰ ਇਹ ਪਰਿਵਾਰ ਖਾਸ ਤੌਰ ਤੇ ਮੈਂ ਜ਼ਿਕਰ ਕਰ ਦਿਆਂ ਕਿ ਡੇਢ ਕਿੱਲੇ ਦੇ ਮਹਿਜ਼ ਡੇਢ ਕਿੱਲੇ ਦੀ ਇਹ ਖੇਤੀ ਕਰਦੇ ਔਰ ਦੋ ਇਹਨਾਂ ਦੇ ਬੱਚੇ ਨੇ, ਗਾਂਹ ਉਹਨਾਂ ਦੇ ਨਿਆਣੇ ਨੇ, ਅੱਧਾ ਅੱਧਾ ਕਿੱਲਾ ਵੀ ਜ਼ਮੀਨ ਨਹੀਂ ਆਉਂਦੀ। ਸੋ ਇਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਸਰਦਾਰ ਦਇਆ ਸਿੰਘ ਸਨ ਆਫ ਸ਼ਿੰਗਾਰਾ ਸਿੰਘ, ਪਿੰਡ ਤਰਸਿੱਕਾ, ਜਿਨ੍ਹਾਂ ਨੇ ਇਸ ਸ਼ਹਾਦਤ ਦਿੱਤੀ ਹੈ ਕਿਸਾਨੀ ਸੰਘਰਸ਼ ਨੂੰ, ਇਸ ਦਾ ਯੋਗਦਾਨ ਪਾਉਂਦੇ ਆ। ਆਸ ਕਰਦਾ, ਉਮੀਦ ਕਰਦਾ ਕਿ ਭਗਵੰਤ ਮਾਨ ਸਰਕਾਰ, ਮੌਜੂਦਾ ਇਸ ਇਲਾਕੇ ਦੇ ਮੰਤਰੀ ਈਟੀਓ ਸਾਹਿਬ ਤੇ ਹੋਰ ਆਮ ਆਦਮੀ ਪਾਰਟੀ ਦੇ ਕਾਰਕੁਨ ਇਸ ਗੱਲ ਤੇ ਤਵੱਜੋ ਦੇ ਕੇ ਆਪ ਗੌਰ ਫਰਮਾਉਣਗੇ ਔਰ ਇਸ ਪਰਿਵਾਰ ਦੀ ਬਾਂਹ ਫੜੀ ਜਾਊ। ਅੱਜ ਦਾਸ ਪਿੰਡ ਤਰਸਿੱਕੇ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਹੈ, ਉੱਥੇ ਮੈਂ ਆਇਆ ਕਿਉਂਕਿ ਅੱਜ ਇੱਥੋਂ ਦੇ ਇੱਕ ਸਾਬਕਾ ਫੌਜੀ, ਜਿਨ੍ਹਾਂ ਨੇ ਜਦੋਂ ਵੀ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਹੋਈ ਆ ਔਰ ਜਦੋਂ ਵੀ ਇਹ ਸੰਘਰਸ਼ ਲੜਨ ਦੀ ਗੱਲ ਆਈ ਆ, ਇਹਨਾਂ ਨੇ ਵੱਧ ਚੜ੍ਹ ਕੇ ਉਹ ਸੰਘਰਸ਼ ਕਿਸਾਨਾਂ ਦੇ ਹੱਕ 'ਚ ਤੇ ਖੇਤ ਮਜ਼ਦੂਰਾਂ ਦੇ ਹੱਕ 'ਚ ਵੱਡਾ ਅਹਿਮ ਰੋਲ ਅਦਾ ਕੀਤਾ।
ਸਰਦਾਰ ਦਇਆ ਸਿੰਘ ਜੀ, ਸਾਬਕਾ ਫੌਜੀ, ਜਿਹੜੇ ਲੰਮੇ ਸਮੇਂ ਤੋਂ ਪਹਿਲੇ ਮੋਰਚੇ ਦੌਰਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਆ ਤੇ ਹੁਣ ਸ਼ੰਭੂ ਬਾਰਡਰ ਤੇ ਬੜੇ ਲੰਮੇ ਸਮੇਂ ਤੋਂ ਬੈਠੇ ਸੀ, ਉਹਨਾਂ ਦੀ ਕੁਝ ਦਿਨ ਪਹਿਲਾਂ ਬਾਰਡਰ ਤੇ ਡੈਥ ਹੋ ਗਈ ਆ। ਅੱਜ ਮੈਂ ਉਸ ਪਰਿਵਾਰ ਨਾਲ ਜਿੱਥੇ ਦੁੱਖ ਸਾਂਝਾ ਕਰਨ ਵਾਸਤੇ ਆਇਆ। ਨਗਰ ਨਿਵਾਸੀ ਦੀ ਤੇ ਪਿੰਡ ਦੇ ਸੱਜਣਾ ਦੀ, ਮੋਤਬਰ ਸੱਜਣਾ ਦੀ ਇਹ ਮੰਗ ਹੈ, ਇਸ ਇਲਾਕੇ ਦੀ ਮੰਗ ਹੈ ਔਰ ਭਗਵੰਤ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਸੀਂ ਇਹ ਮੰਗ ਰੱਖਦੇ ਹਾਂ ਕਿ ਜੋ ਉੱਥੇ ਚੌਦਾਂ ਕਿਸਾਨਾਂ ਦੀ ਜੋ ਸੰਘਰਸ਼ ਲੜ ਰਹੇ ਆ, ਜਿਨ੍ਹਾਂ ਦੀ ਡੈਥ ਹੋਈਆਂ ਨੇ ਬਾਰਡਰ ਤੇ ਬੈਠਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਮਾਲੀ ਸਹਾਇਤਾ ਤੇ ਉਹਨਾਂ ਦੇ ਪਰਿਵਾਰਾਂ ਦੇ ਇੱਕ ਜੀ ਨੂੰ ਨੌਕਰੀ ਦੀ ਮੰਗ ਇਹ ਸਮੁੱਚਾ ਇਲਾਕਾ, ਇਹ ਸਮੁੱਚਾ ਨਗਰ ਕਰਦਾ। ਜਿਸ ਤਰਜ਼ ਤੇ ਸ਼ੁਭਕਰਨ ਦੇ ਪਰਿਵਾਰ ਦਾ ਕਿਸਾਨ ਜਥੇਬੰਦੀਆਂ ਨੇ, ਕਿਸਾਨ ਭਰਾਵਾਂ ਨੇ, ਖੇਤ ਮਜ਼ਦੂਰ ਭਰਾਵਾਂ ਨੇ ਗੱਲ ਰੱਖੀ ਔਰ ਅਖੀਰ 'ਚ ਸਰਕਾਰ ਨੂੰ ਉਹਦੇ ਅੱਗੇ ਝੁਕਣਾ ਪਿਆ, ਅੱਜ ਸਾਡੀ ਵੀ ਇਹੀ ਮੰਗ ਰੱਖਦੇ ਆ ਕਿ ਭਾਈ ਜਿਹੜੇ ਉੱਥੇ ਜਾ ਕੇ ਆਪਦੀ ਸ਼ਹਾਦਤ ਦੇ ਰਹੇ ਆ, ਵਡਮੁੱਲੀ ਕੁਰਬਾਨੀ ਦੇ ਰਹੇ, ਉਹਨਾਂ ਦੇ ਪਰਿਵਾਰਾਂ ਦੀ ਪਿੱਛੇ ਜ਼ਰੂਰ ਬਾਂਹ ਫੜੀ ਜਾਣੀ ਚਾਹੀਦੀ। ਔਰ ਇਹ ਪਰਿਵਾਰ ਖਾਸ ਤੌਰ ਤੇ ਮੈਂ ਜ਼ਿਕਰ ਕਰ ਦਿਆਂ ਕਿ ਡੇਢ ਕਿੱਲੇ ਦੇ ਮਹਿਜ਼ ਡੇਢ ਕਿੱਲੇ ਦੀ ਇਹ ਖੇਤੀ ਕਰਦੇ ਆ ਔਰ ਦੋ ਇਹਨਾਂ ਦੇ ਬੱਚੇ ਨੇ, ਗਾਂਹ ਉਹਨਾਂ ਦੇ ਨਿਆਣੇ ਨੇ, ਅੱਧਾ ਅੱਧਾ ਕਿੱਲਾ ਵੀ ਜ਼ਮੀਨ ਨਹੀਂ ਆਉਂਦੀ। ਸੋ ਇਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਸਰਦਾਰ ਦਇਆ ਸਿੰਘ ਸਨ ਆਫ ਸ਼ਿੰਗਾਰਾ ਸਿੰਘ, ਪਿੰਡ ਤਰਸਿੱਕਾ, ਜਿਨ੍ਹਾਂ ਨੇ ਇਸ ਸ਼ਹਾਦਤ ਦਿੱਤੀ ਹੈ ਕਿਸਾਨੀ ਸੰਘਰਸ਼ ਨੂੰ, ਇਸ ਦਾ ਯੋਗਦਾਨ ਪਾਉਂਦੇ ਆ। ਆਸ ਕਰਦਾ, ਉਮੀਦ ਕਰਦਾ ਕਿ ਭਗਵੰਤ ਮਾਨ ਸਰਕਾਰ, ਮੌਜੂਦਾ ਇਸ ਇਲਾਕੇ ਦੇ ਮੰਤਰੀ ਈਟੀਓ ਸਾਹਿਬ ਤੇ ਹੋਰ ਆਮ ਆਦਮੀ ਪਾਰਟੀ ਦੇ ਕਾਰਕੁਨ ਇਸ ਗੱਲ ਤੇ ਤਵੱਜੋ ਦੇ ਕੇ ਆਪ ਗੌਰ ਫਰਮਾਉਣਗੇ ਔਰ ਇਸ ਪਰਿਵਾਰ ਦੀ ਬਾਂਹ ਫੜੀ ਜਾਊ।